i didn't know that. Aber conseguente ing does! ਕਹ ਸਕਦਾ ਕਿ ਕਾਂਗਰਸ ਤੇ ਭਾਜਪਾ ਦਾ ਇੱਥੇ ਕਬਜ਼ਾ ਰਿਹਾ ਉਹਨਾਂ ਦੇ ਐਮਪੀ ਰਹੇ ਨੇ ਇਸ ਵਾਰ ਤੁਸੀਂ ਤੁਹਾਨੂੰ ਪਾਰਟੀ ਨੇ ਉਤਾਰਿਆ ਹੈਗਾ ਤੁਹਾਡੀ ਸਰਕਾਰ ਹੈ ਪੰਜਾਬ 'ਚ ਕਿਹੜੇ ਐਸੇ ਮੁੱਦੇ ਨੇ ਜੋ ਐਜ਼ ਅ ਐਮਪੀ ਤੁਸੀਂ ਲੋਕਾਂ ਦੇ ਵਿੱਚ ਲੈ ਕੇ ਜਾਓਗੇ ਕਿਹੜੇ ਐਸੇ ਕੰਮ ਨੇ ਜਿਹੜੇ ਪਹਿਲੇ ਦਸ਼ਕਾਂ ਦੇ ਵਿੱਚ ਨਿਪਟਣੇ ਨਹੀਂ ਚੜੇ ਹੁਣ ਚੜਾਂਗੇ ਮੈਂ ਤੁਹਾਨੂੰ ਦੱਸਣਾ ਚਾਹਨਾ ਜੀ 75 ਸਾਲਾਂ ਤੋਂ ਸਾਡੇ ਗਰਦਾਸਪੁਰ ਦੇ ਲੋਕ ਸਭਾ ਵਾਲੇ ਹਲਕੇ ਦਾ ਹਰ ਇੱਕ ਨੂੰ ਮੌਕਾ ਦਿੱਤਾ ਗਰਦਾਸਪੁਰ ਦੇ ਵਿੱਚ ਮੁੱਦੇ ਮੁੱਦੇ ਨੇ ਜੀ ਪਰ ਦੁੱਖ ਦੀ ਗੱਲ ਇਹ ਹੈ ਇਤੋਂ ਦਾ ਮੁੱਦਾ ਕਿਸੇ ਨੇ ਅਜੇ ਤੱਕ ਰੱਖਿਆ ਨਹੀਂ ਜੇ ਅਕਾਲੀ ਦਲ ਭਾਜਪਾ ਦਾ ਲੀਡਰ ਬਣਦਾ ਸੀ ਐਮਪੀ ਉਹਨੂੰ ਭੇਜਿਆ ਉਹਨੇ ਕੋਈ ਮੁੱਦੇ ਨਹੀਂ ਚੁੱਕੇ ਜੇ ਕਾਂਗਰਸ ਨੇ ਭੇਜੇ ਉਹਨਾਂ ਨੇ ਕੋਈ ਮੁੱਦੇ ਨਹੀਂ ਚੁੱਕੇ ਸੋ ਕਹਿਣ ਦਾ ਭਾਵ ਹੁਣ ਸਮਾਂ ਹੈ ਅੱਜ ਆਮ ਘਰਾਂ ਦੇ ਜਵਾਬ ਅੱਗੇ ਆਏ ਨੇ ਜੇ ਚੋਣਾਂ ਆ ਗਰਦਾਸਪੁਰ ਲੋਕ ਸਭਾ ਦੀ ਤਰੱਕੀ ਚੋਣਾਂ ਆ ਤੇ ਮੈਂ ਇਹੋ ਬੇਨਤੀ ਕਰੂੰਗਾ ਵੀ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦੇ ਕੇ ਵੇਖੋ ਤੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟ ਪਾਓ ਨਹੀਂ ਤੇ ਨਾ ਹੋ। ਕੁਝ ਪੁਆਇੰਟਰ ਤਾਂ ਗਿਣਾ ਦਿਓ ਕਿਉਂਕਿ ਜਿਹੜੇ ਵਿਨੋਦ ਖੰਨਾ ਗੁਣ ਗਿਣਾਦੇ ਸੀਗੇ ਅਸੀਂ ਪੁਲਾ ਦੀ ਕਨੈਕਟੀਵਿਟੀ ਕੀਤੀ ਹੈ ਜੀਆ ਠੀਕ ਹੈ ਇੰਟੀਰੀਅਰ ਰੋਡਸ ਜਿਹੜੇ ਆ ਬਾਰਡਰ ਏਰੀਆ ਦੇ ਉਹ ਬਣਾਏ ਮੈਂ ਕੁਝ ਪੁਆਇੰਟਰ ਲੈ ਕੇ ਜੰਟਾ ਦੇ ਵਿੱਚ ਜਾ ਰਿਹਾ ਹਾਂ ਮੈਂ ਇੱਕੋ ਗੱਲ ਪੁੱਛਣਾ ਚਾਹਨਾ ਸਭ ਤੋਂ ਪਹਿਲਾ ਰੋਜ਼ਗਾਰ ਜ਼ਰੂਰੀ ਮਹਿੰਗਾਈ ਕਿਸ ਕਦਰ ਵੱਧ ਰਹੀ ਹੈ ਪੈਟਰੋਲ ਕਿੱਥੇ ਆ ਡੀਜ਼ਲ ਕਿੱਥੇ ਆ ਸਿਲੰਡਰ ਕਿੱਥੇ ਆ ਇੰਡਸਟਰੀ ਕੋਈ ਆਈ ਨਹੀਂ ਜਿਹੜੀ ਇੱਥੇ ਸਾਡੇ ਧਾਰੀਵਾਲ ਇੱਕ ਉਨ ਮਿਲ ਸੀ ਉਹ ਵੀ ਬੰਦ ਕਰ ਦਿੱਤੀ ਕਈ ਹਜ਼ਾਰਾਂ ਦੇ ਕਰੀਬ ਉੱਥੇ ਲੋਕ ਕੰਮ ਕਰਦੇ ਸੀ ਇਹ ਬਾਰਡਰ ਏਰੀਆ ਹੈ ਇਥੇ ਪਿੰਡਾਂ ਦੀ ਸਮੱਸਿਆ ਅਲੱਗ ਹੈ ਸ਼ਹਿਰ ਦੀ ਸਮੱਸਿਆ ਅਲੱਗ ਹੈ ਪਰ ਮੈਂ ਤੁਹਾਨੂੰ ਦੱਸਦਾ ਅੱਜ ਤੱਕ ਅਸੀਂ ਵਾਂਝੇ ਹੀ ਰਹਿ ਚੁੱਕੇ ਸਾਂ ਕਿਉਂਕਿ ਇੱਥੋਂ ਦੀ ਆਵਾਜ਼ ਚੁੱਕਣ ਵਾਲਾ ਕੋਈ ਨਹੀਂ ਸੀ ਜੇ ਬਣਾ ਕੇ ਭੇਜਦੇ ਸਾਂ ਉਹ ਜਾ ਕੇ ਫਿਰ ਸੌ ਹੀ ਜਾਂਦੇ ਸੀ ਪਰ ਮੈਂ ਵਾਅਦਾ ਕਰਦਾ ਮੈਂ ਵਾਅਦਾ ਕਰਦਾ ਇਹਨਾਂ ਨਾਲ ਕਿ ਆਪ ਮਹਿਸੂਸ ਕਰਨਗੇ ਵੀ ਵਾਕਈ ਜੇ ਹੁਣ ਕਿਸੇ ਨੂੰ ਭੇਜਿਆ ਤੇ ਵਾਕਈ ਸਾਡੇ ਗਰਦਾਸਪੁਰ ਦੀ ਗੱਲ ਜਿਹੜੀ ਹੈ ਦਿੱਲੀ ਚੱਲ ਰਹੀ ਕਿਸ ਅਲਾਈਂਸ ਦਾ ਹਿੱਸਾ ਹੋਏਗੀ ਤੁਹਾਡੀ ਜਿੱਤੀ ਹੋਈ ਸੀਟ ਦੇਖੋ ਜੀ ਇਹ ਤੇ ਮੈਂ ਤੁਹਾਨੂੰ ਦੱਸਦਾ ਪੰਜਾਬ ਦੇ ਵਿੱਚ ਤੇ ਅਸੀਂ ਆਪ ਇਲੈਕਸ਼ਨ ਜਿਹੜੀ ਆਪਣੇ ਤੌਰ ਤੇ ਆਮ ਆਦਮੀ ਪਾਰਟੀ ਲੜ ਰਹੀ ਹੈ